ਸਾਰੇ ਵੱਜਣਾ ਜੀ, ਝਾੜੂ ਤੇ ਸਾਰੇ ਵੱਜਣਾ।
ਹਾਂ ਸਰ, ਐਂ ਨਾ ਉਹ ਥੋ ਥਾਰਾ ਇੰਨਾ ਸਮਾਨ ਚੱਕਣਾ ਬਹੁਤ ਔਖਾ ਹੈ ਔਰ ਸਮਾਨ ਫਿਰ ਰੁਲ ਜੂਗਾ ਇਹਨਾਂ ਦਾ ਜੀ ਸਾਰਾ।
ਨਹੀਂ ਨਹੀਂ, ਚੁੱਕ ਕੇ ਤੁਸੀਂ ਬਾਹਰ ਨਾ ਖੜੋ, ਇਹਨੂੰ ਇੱਥੇ ਹੀ ਕਰ ਲਓ, ਆਪਣੀਆਂ ਅਲਮਾਰੀਆਂ ਦੇ ਉੱਤੇ, ਟੇਬਲਾਂ ਦੇ ਉੱਤੇ ਕਰ ਲਓ।
ਹਾਂ ਹਾਂ।
ਨੰਬਰ ਪੱਟੇ ਆ ਕਹਿੰਦੇ ਤੇ ਹੁਣ
ਹਾਂ,
ਹਾਂਜੀ, ਇੱਕ ਨਵੀਂ ਫਰਦ ਕਿਉਂ ਮੰਗਣ ਡੇ ਜੀ? ਲੋਕ ਬੜੇ ਖੱਜਲ ਖੁਆਰ ਹੋਣ ਡੇ ਇੱਥੇ, ਲੈਣਾ ਲੱਗੀਆਂ ਕੱਲ੍ਹ ਦੀਆਂ।
ਜਮਾਬੰਦੀਆਂ ਮੰਗਣ ਡਏ ਜੇ।
ਕੌਣ ਮੰਗਦਾ?
ਖਰਾਬ ਰਮਦਾਸ ਦੀ, ਰਮਦਾਸ ਦੀ।
ਗੌਰਵ, ਉਰੇ ਆ ਕੇ ਦੱਸੋ, ਇਹ ਬੰਦੇ ਕਹਿ ਰਹੇ ਆ ਵੀ ਪਟਵਾਰੀ ਆ ਜਿਹੜੇ ਗਰਦੌਰੀ ਕਰ ਰਹੇ ਆ, ਨਵੀਆਂ ਜਮਾਬੰਦੀਆਂ ਮੰਗ ਰਹੇ ਆ ਵੀ ਉਹਨਾਂ ਦੀ ਨਕਲਾਂ ਲਿਆ ਕੇ ਦਿਓ।
ਅਬ
ਇਹ ਕੋਈ ਇੰਨਾ ਜਿਹਾ ਕਹਿੰਦਾ ਸਾਡੀ ਨੌਲੇਜ ਚ ਲਿਆ ਦਿਓ,
ਠੀਕ ਹੈ ਜੀ।
ਤੁਸੀਂ ਆਪਣੇ ਲੈਵਲ ਤੇ ਵੀ ਮਨਾ ਕਰ ਦਿਓ ਵੀ ਖਰਾਬ।
ਕੋਈ ਲੋੜ ਨਹੀਂ, ਜਮਾਬੰਦੀਆਂ ਦੀ ਕੋਈ ਲੋੜ ਨਹੀਂ ਗੀ। ਜੇ ਕੋਈ ਕਰਦਾ ਹੈ, ਇੱਕ ਕਰੋ, ਝਾ- ਝਾੜੂ ਮੰਗਾਓ ਯਾਰ, ਲੈ ਕੇ ਆਓ ਝਾੜੂ।
ਗੁਰਜੰਟ, ਫੜੋ, ਇੱਥੋਂ ਸ਼ੁਰੂ ਕਰੀਏ ਯਾਰ। ਚਲੋ, ਖਿੱਚੋ ਖਿੱਚੋ ਬਾਹਰ ਖਿੱਚੀ ਜਾਓ ਤੁਸੀਂ, ਕੋਈ ਨਹੀਂ।
ਉਹ ਯਤਨ ਕੀਤੇ ਜਾਣਗੇ। ਕੁਲਦੀਪ ਸਿੰਘ ਧਾਲੀਵਾਲ ਵੱਲੋਂ ਖੁਦ ਆਪਣੇ ਹੱਥਾਂ ਦੇ ਨਾਲ ਜਿਹੜੀ ਆ ਸਾਫ਼ ਸਫਾਈ ਕੀਤੀ ਜਾ ਰਹੀ। ਗੱਲਬਾਤ ਵੀ ਅਸੀਂ ਜ਼ਰੂਰ ਕਰਨ ਦੀ ਕੋਸ਼ਿਸ਼ ਕਰਾਂ ਕਿਉਂਕਿ ਲਗਾਤਾਰ ਅ, ਵਿਧਾਇਕ ਇਹੀ ਕਹਿ ਰਹੇ ਕਿ ਜਲਦ ਤੋਂ ਜਲਦ ਸਾਰੇ ਪਿੰਡਾਂ ਦੀ ਜਿਹੜੀ ਆ ਸਾਫ਼ ਸਫਾਈ ਕੀਤੀ ਜਾਵੇ, ਜਿਵੇਂ ਸਰਕਾਰੀ ਦਫ਼ਤਰ ਤੋਂ ਸਾਫ਼ ਸਫਾਈ ਕਰਾਂਗੇ ਤਾਂ ਜੋ ਆਮ ਲੋਕਾਂ ਨੂੰ ਸਾਹਮਣਾ ਨਾ ਕਰਨਾ।
ਭਾਜੀ, ਕੱਢੋ ਕੱਢੋ ਕੱਢੋ।
ਦੂਜੇ ਪਾਸੇ ਅੱਜ ਸਰਕਾਰ ਨੂੰ ਜਿਹੜਾ ਮੁਆਵਜ਼ਾ ਉਹ ਵੀ
ਉਹ ਤਾਂ ਬੇਟਾ ਆ ਜਾਓ, ਸਾਰੇ ਪਾਸੇ ਲੱਗ ਜਾਓ, ਸਾਰੇ ਪਾਸੇ। ਇਹ ਪਾਣੀ ਜਿਹੜਾ ਨਾ ਲਿਆਉਂਦੇ ਆਪਾਂ ਧੁੱਪ ਜਾਣਾ ਸੀ।
ਤਾਂ ਹੀ ਆ ਕਿਤਾਬਾਂ ਕਤੂਬਾਂ ਇਹਨਾਂ ਦੀਆਂ ਹੋ ਜਾਣੀਆਂ ਨੇ।
ਥੱਲੇ ਭਾਜੀ ਇਹਨਾਂ ਦੇ ਸਾਰਾ ਪਾਣੀ ਚੜ ਜਾਣਾ ਥੱਲੇ, ਸਾਰਾ ਹੀ ਗਲਿਆ ਜੀ ਇਹਨਾਂ ਦੇ ਆ ਜੀ।
ਆਹ ਤੇ ਸਾਰਾ ਵਗਿਆ ਪਿਆ ਥੱਲਿਓਂ ਜੁਗਾੜ ਸਾਰਾ ਗਲੇ ਆ। ਇਹ ਭਿੱਜ ਭੁੱਜ ਜਾਣੇ ਆ ਕੀਤਾ ਜਾਂ ਤੇ ਕੱਢ ਦਿੰਦੇ।
ਨਹੀਂ, ਆਪਾਂ ਘੱਟ ਪ੍ਰੈਸ਼ਰ ਨਾਲ ਥੱਲੇ ਥੱਲੇ ਪਾਣੀ ਮਾਰ ਦਈਏ।
ਚਲੋ ਬੁਲਾ ਲੈਂਦੇ ਆ, ਫਿਰ ਫਾਇਰ ਬ੍ਰਿਗੇਡ ਕਹਿ ਦਿੰਦੇ ਆ।
ਪਾਣੀ ਗਿੱਲਾ ਹੋ ਜਾਣਾ ਸਰ। ਆਂਦੇ ਡਾਕੂਮੈਂਟ ਦਾ ਮੁੜ ਕੇ।
ਨਹੀਂ ਨਹੀਂ, ਉਹ ਵਿੱਚੋਂ ਕੱਢੋ ਸਰ। ਆ ਲਓ। ਲੈ ਲਓ, ਲੈ ਲਓ, ਤੂੰ ਕੇ ਲੈ ਜਾਓ।
ਉਧਰ ਮਾਰ, ਉਧਰ ਮਾਰ ਉਧਰ। ਇੱਕ ਦਾ ਦਿਖਾ।
ਇਹ ਸਾਰਾ ਖਿੱਚ ਕੇ ਇੱਥੇ ਬੋਲ ਜਾ ਲਾ ਲਓ, ਬਾਅਦ ਚ ਇੱਥੋਂ ਸਾਰਾ ਚੱਕ ਲਿਓ।
ਇਹ ਪਟਵਾਰੀ ਤੁਸੀਂ ਪਿੰਡੋਂ?
ਹਾਂਜੀ, ਤੇ ਜਿਹੜਾ ਜਨਾਬ ਅਹ ਕਿਸਾਨਾਂ ਨੇ ਠੇਕੇ ਤੇ ਜ਼ਮੀਨਾਂ ਲਈਆਂ ਨੇ,
ਅੱਛਾ ਅੱਛਾ। ਵੀ ਠੇਕੇ ਵਾਲਾ ਜਿਹਨੇ ਜਿਹਦੀ ਜਿਹਦੀ ਜਿਹੜਾ ਵਾਹੁੰਦਾ ਉਹਨੂੰ ਮਿਲੇ। ਹਾਂਜੀ,
ਮੈਂ ਜੀ ਅੱਗ ਰਹਿਣ ਦਿੰਦੇ ਆ, ਟਰਾਲੀ ਹੈਗੀ ਆ ਆਪਣੀ, ਆਪਾਂ।
ਐ ਨੂੰ ਆ ਜਾਓ, ਐ ਨੂੰ ਆ ਜਾਓ, ਐ ਨੂੰ ਆ ਜਾਓ। ਹੋਈ ਜਾਂਦਾ ਨਾ।
ਹਾਂ, ਕਿ ਧੋ ਦਿੰਦੇ ਆ, ਤੁਹਾਡਾ ਵੀ ਫਾਇਦਾ ਕਰ ਦਿੰਦੇ ਆ।
ਨਹੀਂ ਨਹੀਂ
ਆਏ ਆ, ਤੁਹਾਡਾ ਫਾਇਦਾ ਕਰ ਦਈਏ।
ਕੋਈ ਗੱਲ ਨਹੀਂ ਸਰ। ਇੱਧਰ ਸਰ ਆਪਣੀ ਫਾਰਮੇਸੀ ਹੈ, ਫਿਰ ਉਧਰ ਆਪਣੀ ਲੈਬ ਹੈ।
ਆ ਆ ਕਮਰੇ ਤੋਂ ਮੁਹੱਲਾ ਕਲੀਨਿਕ ਵੀ ਬਣਾ।
ਹਾਂਜੀ, ਮੁਹੱਲਾ ਕਲੀਨਿਕ ਹੈ ਸਰ ਇਹ। ਹਾਂਜੀ।
ਅੱਛਾ, ਮੁਹੱਲਾ ਕਲੀਨਿਕ।
ਹਾਂਜੀ ਹਾਂਜੀ, ਇੱਥੇ
ਹਾਂਜੀ, ਹੁਣ ਆਪਾਂ ਵੈਸੇ ਸਾਰੇ ਡਾਕਟਰ
ਹਾਂਜੀ ਹਾਂਜੀ
ਕਿੰਨੇ ਆਏ ਅੱਜ?
ਚਲਾਉਂਦੇ ਪਏ। ਹਜੇ ਤੱਕ ਕਿੰਨੇ ਪੇਸ਼ੈਂਟ ਹੋ ਗਏ?
ਅੱਜ ਕਿੰਨੇ ਮਰੀਜ਼ ਆਏ?
ਇੱਕ ਦੇਖਣਾ ਪੋਰਟਲ ਤੋਂ। ਪੰਦਰਾਂ ਹੋ ਗਏ ਸਰ।
ਪੰਦਰਾਂ।
ਜੀ ਸਰ।
ਅੱਛਾ, ਟੈਸਟ ਵੀ ਕਰਾਉਂਦੇ ਕਿ ਦਵਾਈ ਲੈ ਜਾਂਦੇ?
ਨਹੀਂ ਸਰ, ਟੈਸਟ ਵੀ ਹੁੰਦੇ ਆ, ਟੈਸਟ ਵੀ ਹੁੰਦੇ ਆ, ਹਾਂਜੀ ਸਰ।
ਟੈਸਟ ਕਰਾ ਦੇ। ਅੱਛਾ ਅੱਛਾ,
ਰਾਈਡਰ ਆਂਦਾ ਸੈਂਪਲ ਲੈ ਕੇ ਅੰਮ੍ਰਿਤਸਰ। ਇਹ ਸਰ ਆਪਣੇ ਕੋਲ ਐਕਸ-ਰੇ ਵਾਲਾ ਰੂਮ ਹੈ, ਠੀਕ ਹੈ।
ਨਾ ਨਾ, ਠੀਕ। ਅੱਛਾ,
ਇਹ ਸਰ ਫਾਰਮੇਸੀ ਜਿੱਧਰ ਹੈ, ਇਹ ਮੇਨ ਸਟੋਰਸ ਨੇ ਜਿੱਧਰ ਆਪਣੀ ਦਵਾਈਆਂ ਦੀ ਸਪਲਾਈ ਜਿਹੜੀ ਸਾਰੇ ਬਲਾਕ ਨੂੰ ਸਰ ਵੰਡੀ ਜਾਂਦੀ ਨਾ।
ਹਾਂ,
ਥੋੜਾ ਉੱਪਰੋਂ ਵੀ ਪਾਣੀ ਚੋਂਦਾ ਰਿਹਾ, ਫਰਸ਼ ਕਈ ਜਗ੍ਹਾ ਬਹਿ ਗਏ ਨੇ, ਸਟੋਰ ਦੇ ਵੀ, ਐਸਐਮਓ ਰੂਮ ਦੇ ਵੀ।
ਅੱਛਾ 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 ਅੱਛਾ।
ਸਰ, ਅਸੀਂ ਲਿਖਿਆ ਜਿਹੜਾ ਸਾਡਾ ਥੋੜਾ ਜਿਹਾ।
ਇਹ ਸਰ ਥੋੜਾ ਲਿਖਿਆ ਸੀ ਉਹਦੇ ਰਿਗਾਰਡਿੰਗ ਜੀ।
ਇਹ ਜਿਹੜੀਆਂ ਜਿਹੜੀਆਂ ਚੀਜ਼ਾਂ ਇੱਥੇ ਹੋਈਆਂ
ਹਾਂਜੀ ਹਾਂਜੀ ਸਰ, ਜਿਹੜੀ ਥੋੜੀ ਮੰਗ ਰੱਖਦੇ ਹਾਂ ਤੁਹਾਡੇ।
ਜੀ ਸਰ, ਮੋਇਸਚਰ ਕਰਕੇ ਥੋੜੇ ਆਪਣੇ ਕਈ ਕੰਪਿਊਟਰ ਖਰਾਬ ਹੋ ਗਏ।
ਕਿ ਕਿਹੜੇ ਕੰਮ ਦੇ ਤੇ ਤੇਰਾ ਕਿਹੜੇ ਚ ਹੈ?
ਇਹ ਸਾਰੀ ਟੋਟਲ ਇਮਾਰਤ, ਪੂਰੀ ਬਿਲਡਿੰਗ ਦਾ ਦੱਸ।
ਪੂਰੀ ਬਿਲਡਿੰਗ ਦੇ ਥੋੜਾ ਬਹੁਤ।
ਹਾਂਜੀ ਸਰ।
ਆ ਜਾਓ ਸਰ।
ਸਰ, ਪਰਲੇ ਪਰਲੇ ਏਰੀਆ ਨਾ ਫਰਸ਼ ਕਾਫੀ ਬੈਠੇ ਹੋਏ ਆ।
ਫਰਸ਼ ਕਈ ਜਗ੍ਹਾ ਬੈਠ ਗਿਆ ਸਾਡੇ।
ਸਰ, ਜਿੱਥੇ ਇਮੂਨਾਈਜੇਸ਼ਨ ਹੁੰਦੀ ਹੈ ਐਨਮ ਦੀ, ਉਧਰ
ਉੱਥੇ ਵੇਖ ਲੈਣਾ,
ਹਾਂਜੀ
ਕਾਫੀ।
ਦੇਖ ਲੈਣਾ।
ਹਾਂਜੀ ਸਰ।
ਬੱਚੇ ਕੌਣ, ਤੁਹਾਡੀ ਡਿਊਟੀ
ਪਰਚੀ sir morning, evening, night emergency roster ਨਾਲ ਚੱਲਦੀ ਹੈ ਨਾ। ਅੱਜ ਮਾਰਨਿੰਗ 'ਚ ਮੈਂ ਆਇਆ, ਮੈਂ ਹੀ ਕਰਾਂਗਾ ਸਰ।
ਆ। ਫੜ ਲਓ ਝੜ ਜੁੜ ਜੇ। ਉਹ ਰੈਂਬੋ ਇੰਨੇ ਹੀ ਆ, ਰੈਂਬੋ ਦੂਜੇ ਫੜਾ ਦੋ। ਰੈਂਬੋ ਫੜ ਲਓ ਸਾਰੇ ਜਣੇ। ਹਰਪਾਲ ਕਿੱਥੇ ਗਿਆ? ਫੜੋ ਫੜੋ।
ਆ ਲਾਲਾ ਤੋਂ ਕਪੜਾ ਯਾਰ।
ਸਰਦਾਰ ਸਾਰੇ ਨਾਲ ਪਹਿਲਾਂ ਤਿੰਨ ਕੱਢਦਾ ਸਿੱਧੀ। ਚਲੋ ਚਲੋ ਚਲੋ।
ਬਾਪੂ ਭਾਈ ਲੱਗਦਾ।
ਤੇ ਤੂੰ ਮਾਨ ਸਾਹਿਬ ਨੂੰ ਮਿਲਿਆ ਕਰ, ਤੂੰ ਸੀਐਮ ਸਾਹਿਬ ਦੇ ਨਾਲ ਕੰਮ ਕਰਦਾ ਰਿਹਾ, ਤੂੰ ਇੱਥੇ ਤਾਂ ਫਿਰ
ਕੋਈ ਗੱਲ ਨਹੀਂ, ਹੁਣ ਜੋ ਪ੍ਰਮਾਤਮਾ ਨੇ ਕਰਦੇ ਆ।
ਨਾ। ਚਲੋ ਵਧੀਆ। ਅੱਛਾ।
ਹਾਂਜੀ, ਤੇ ਜ਼ਿਲ੍ਹਾ ਪ੍ਰੀਸ਼ਦ ਆਹ ਮੁੰਡਾ ਜ਼ਿਲ੍ਹਾ ਪ੍ਰੀਸ਼ਦ ਵਾਲਾ, ਇਹਨਾਂ ਨੂੰ ਪੂਰਾ ਇਹਨਾਂ ਨੂੰ ਦੇਤਾ ਵਾ ਤੁਹਾਡਾ ਜਿਹੜੀ ਕਮੇਟੀ
ਹਾਂ,
ਪਾਲਿਸੀ ਹੋ ਗਈ ਨਾ, ਤੁਸੀਂ ਜਦੋਂ ਦਾ
ਬਣਾਈ ਪਾਲਿਸੀ,
ਹਾਂ,
ਬਣਾਈ ਆ ਪਾਲਿਸੀ ਬਣਾਈ ਉਹਦੇ
ਉਹਦੇ ਤਹਿਤ ਇਹਨਾਂ ਨੂੰ ਦੇਤਾ ਸਭ ਕੁਛ, ਪਰ ਸਾਨੂੰ ਹੈਲਥ ਵਾਲਿਆਂ ਨੂੰ ਨਹੀਂ ਮਿਲਿਆ ਜੀ।
ਕੋਈ ਨਹੀਂ, ਤੁਹਾਡਾ ਵੀ ਕਰਾ ਦਿੰਦਾ। ਕਿੰਨੇ ਕੰਮ ਹੈ?
ਇਹ
ਇਹਨਾਂ ਦਾ ਹੈਲਥ ਮਿਨਿਸਟਰ ਦਾ ਹੀ ਮੰਨ ਲਓ।
ਪਸ਼ੂ ਨੂੰ ਫੈਕਟਰੀ ਦੀ ਕਢਾ ਦਿੰਦੇ ਫਾਈਲ, ਕੋਈ ਨਹੀਂ।
ਠੀਕ ਠੀਕ
ਆਇਓ ਮੇਰੇ ਕੋਲ ਸਵੇਰੇ ਨੌ ਨੌ ਸਾਢੇ ਨੌ ਵਜੇ, ਸਾਢੇ ਕੁ ਨੌ ਆ ਜਾਓ, ਆ ਜਾਓ।
ਠੀਕ ਹੈ, thank you. ਠੀਕ ਹੈ।
ਚਲੋ, ਜਿਹੜੇ ਆਪਣੇ ਫੋਗਰ ਵਾਲੇ ਆ ਨਾ ਸਾਰੇ,
ਹਾਂਜੀ ਹਾਂਜੀ।
ਉਹ ਤੀਜੀ ਮਸ਼ੀਨ ਕਿੱਥੇ ਚੱਲ ਗਈ? ਕਿੱਥੇ ਆ? ਅੱਗੇ ਰਮਦਾਸ ਗਏ ਸੀਗੇ, ਸਾਰੇ ਸਕੂਲ ਚੈੱਕ ਕਰ ਰਹੇ ਆ ਕਿ ਸਕੂਲਾਂ ਦੇ ਵਿੱਚ ਸਫਾਈ ਤੇ ਨਹੀਂ ਹੋਈ। ਜਿੱਥੇ ਜਿੱਥੇ ਸਫਾਈ ਰਹਿ ਗਈ ਆ, ਉੱਥੇ ਅਸੀਂ ਹੈਲਪ ਕਰ ਰਹੇ ਹਾਂ। ਪਰ ਇੱਥੇ ਪ੍ਰਿੰਸੀਪਲ ਸਾਹਿਬ ਨਾਲ ਖੜੇ ਆ ਮੇਰੇ ਵੀ ਆ, ਦੇਖ ਵੀ ਰਹੇ ਆ। ਇੱਥੇ ਵੀ ਪਾਣੀ ਆ ਗਿਆ ਸੀਗਾ। ਇਹਨਾਂ ਨੇ ਆਪਣਾ ਸਕੂਲ ਜਿਹੜਾ ਉਹ ਸਾਫ਼ ਕਰ ਲਿਆ, ਵਧੀਆ ਕਰ ਲਿਆ, ਕਲਾਸਾਂ ਲਾ ਲਈਆਂ। ਵਧੀਆ ਟੀਚਰ ਨੇ ਇੱਥੇ, ਚੰਗਾ ਸਕੂਲ ਚੱਲਦਾ। ਸੋ ਮੈਂ ਇਹਨਾਂ ਦਾ ਧੰਨਵਾਦੀ ਹਾਂ ਕਿ ਇਹਨਾਂ ਨੇ ਕਲਾਸਾਂ ਵੀ ਸਟਾਰਟ ਕਰ ਲਈਆਂ, ਸਕੂਲ ਵੀ ਸਾਫ਼ ਕਰ ਲਿਆ। ਇੱਥੇ ਫੋਗਿੰਗ ਦੀ ਲੋੜ ਆ, ਉਹ ਆਪਾਂ ਇੱਕ ਅੱਧੇ ਦਿਨ ਦੇ ਵਿੱਚ ਕਰਾ ਦਾਂਗੇ। ਮੱਛਰ ਮੁੱਛਰ ਦਾ ਜਿਹੜਾ ਉਹ ਕੱਲ੍ਹ ਇੱਥੇ ਮਸ਼ੀਨਾਂ ਭੇਜ ਕੇ ਪਿੰਡ 'ਚ ਇੱਥੇ ਕਰਾ ਦਾਂਗੇ। ਸੋ ਅਸੀਂ ਇਹ ਜਿਹੜੀ ਸਫਾਈ ਮੁਹਿੰਮ ਸ਼ੁਰੂ ਕੀਤੀ ਹੈ, ਇਹਦੇ ਇਹਦੇ ਤਹਿਤ ਹੀ ਅੱਜ ਅਸੀਂ ਪਟਵਾਰਖਾਨਾ ਰਮਦਾਸ ਤੇ ਤਹਿਸੀਲ ਕੰਪਲੈਕਸ ਹਸਪਤਾਲ ਜਿਹੜਾ ਉੱਥੇ ਉਹ ਸਾਫ਼ ਕਰਕੇ ਆਏ ਹਾਂ। ਅਸੀਂ ਚਾਹੁੰਦੇ ਹਾਂ ਕਿ ਸਾਰੀਆਂ ਚੀਜ਼ਾਂ, ਸਾਰੇ ਦਫ਼ਤਰ, ਸਾਰੇ ਸਕੂਲ ਆਮ ਪਬਲਿਕ ਲਈ, ਬੱਚਿਆਂ ਲਈ, ਲੋਕਾਂ ਲਈ ਜਿਹੜੇ ਖੁੱਲ੍ਹ ਜਾਣ ਤੇ ਲੋਕ ਉੱਥੇ ਆਪਣਾ ਕੰਮਕਾਰ ਕਰਾਉਣ ਆਉਣ ਤੇ ਹੜ੍ਹਾਂ ਦੀ ਜਿਹੜੀ ਟੈਨਸ਼ਨ ਹੈ ਉਹਦੇ ਚੋਂ ਥੋੜ੍ਹਾ ਮੁਕਤ ਹੋ ਕੇ ਬਾਹਰ ਆਉਣ। ਸੋ ਇਸ ਕਰਕੇ ਮਤਲਬ ਅੱਜ ਆਪਾਂ ਇਹ ਆਏ ਸੀਗੇ। ਸੋ ਮੈਨੂੰ ਖੁਸ਼ੀ ਹੋਈ ਹੈ ਕਿ ਸਕੂਲ ਲੱਗਾ ਔਰ ਪ੍ਰਿੰਸੀਪਲ ਸਾਹਿਬ ਨੇ ਸਭ ਨੇ ਰਲ ਕੇ ਸਕੂਲ ਨੂੰ ਬਹੁਤ।